ਸੋ A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚ ਕਾਫੀ ਚੋਰੀਆਂ ਦਾ ਜੋ ਮਾਹੌਲ ਬਣਿਆ ਹੋਇਆ ਹੈ, ਸਿਲਸਿਲਾ ਚੱਲਿਆ ਹੋਇਆ ਹੈ। ਸੋ ਮੋਰਿੰਡਾ ਰੋਡ ਤੇ ਬਿਲਕੁਲ ਗੁਰਦੁਆਰੇ ਦੇ ਨਾਲ ਜੋ ਇੱਕ ਚੋਰੀ ਹੋਈ ਹੈ, ਧੁੰਦ ਦੇ ਕਾਰਨ ਹੋਈ ਹੈ ਜਾਂ ਕੀ ਹੋਇਆ, ਆਪਾਂ ਗੱਲਬਾਤ ਕਰਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਹੇਮਕੁੰਟ ਐਗਰੋ ਜੋ ਟਰੇਡਰ ਹੈ, ਸੋ ਇਹਨਾਂ ਦੇ ਨਾਲ ਇਹ ਵਾਕਾ ਹੋਇਆ, ਇੱਥੇ ਚੋਰੀ ਹੋਈ ਹੈ। ਆਪਾਂ ਵੀਰ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸੋ ਬੜੀ ਮੰਦਭਾਗੀ ਖਬਰ ਹੈ ਇਹ, ਬੜੇ ਅਫਸੋਸ ਦੀ ਗੱਲ ਹੈ। ਸੋ ਕੀ ਵਾਕਾ ਹੋਇਆ ਇਹ ਤੁਹਾਡੇ ਨਾਲ? ਆਪਣਾ ਨਾਮ, ਸ਼ੁਭ ਨਾਮ ਵੀ ਦੱਸੋ ਜੀ।
ਮੇਰਾ ਨਾਮ ਇਕਬਾਲ ਸਿੰਘ, ਮੈਂ ਹੇਮਕੁੰਟ ਐਗਰੋ ਟਰੇਡਰ ਦਾ ਪ੍ਰੋਪਰੇਟਰ। ਬਾਕੀ ਸਾਨੂੰ ਸੁਬਾਹ ਫੋਨ ਆਇਆ ਸਵੇਰੇ ਹੀ, ਨਾਲ ਆਪਣਾ ਧਮਾਨਾ ਦਾ ਮੁੰਡਾ, ਇਹਨਾਂ ਨੇ ਦੱਸਿਆ, ਤਾਂ ਬੇਟੇ ਨੂੰ ਫੋਨ ਕੀਤਾ ਕਿ ਵੀ ਤੁਹਾਡਾ ਸ਼ਟਰ ਜਿਹੜਾ ਹੈਗਾ ਟੁੱਟਿਆ।
ਜੀ।
ਜਦੋਂ ਫਿਰ ਅਸੀਂ ਆ ਕੇ ਦੇਖਿਆ ਉਰੇ, ਉਹਦੇ ਵਿੱਚ ਇੱਕ ਸਾਡਾ ਕਾਫੀ ਸਮਾਨ ਜਿਹੜਾ ਮਹਿੰਗੀ ਆਈਟਮ ਸੀਗੀ ਸਾਡੀ, ਕੇਬਲ, ਸਮਰਸੀਬਲ ਦੀਆਂ ਕੇਬਲਾਂ ਅਤੇ ਬਾਕੀ ਹੋਰ ਜਿਹੜਾ ਕੋਈ ਗਨ ਮੈਟਲ ਦਾ ਮਹਿੰਗਾ ਸਮਾਨ ਸੀਗਾ, ਉਹ ਸਾਡਾ ਚੋਰੀ ਹੋਇਆ। ਫਿਰ ਹੁਣ ਪੁਲਿਸ ਨੂੰ ਅਸੀਂ ਇਤਲਾਹ ਦਿੱਤੀ ਆ, ਉਹ ਵੀ ਮੌਕਾ ਦੇਖ ਕੇ ਗਏ ਆ।
ਜੀ।
ਠੀਕ ਆ, ਬਾਕੀ ਹੋਰ ਇੱਥੇ ਸੀਗੇ ਸਾਡੇ ਬੰਦੇ ਬਹੁਤ ਜ਼ਿਆਦਾ, ਜਿਨ੍ਹਾਂ ਨੇ ਆਣ ਕੇ ਮੌਕਾ ਦੇਖਿਆ।
ਜੀ।
ਅਤੇ ਬਾਕੀ ਹੁਣ ਆਪਣਾ ਦੇਖ ਰਹੇ ਅਸੀਂ ਫੁਟੇਜ ਵਗੈਰਾ CCTV ਕੈਮਰੇ ਦੀ, ਉਹਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਮਤਲਬ ਸੁਰਾਗ ਹਾਲੇ ਪੂਰੀ ਚੰਗੀ ਤਰ੍ਹਾਂ ਦਾ ਨਹੀਂ, ਪਰ ਫਿਰ ਵੀ ਉਹਦੀ ਫੁਟੇਜ ਅਸੀਂ ਪੂਰੀ ਕੱਢ ਕੇ ਉਹ ਪੁਲਿਸ ਨੂੰ ਦੇਵਾਂਗੇ।
ਜੀ। ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਫਿਰ ਜਿਹੜੀ ਵੀ ਕਾਰਵਾਈ ਬਣਦੀ ਹੋਈ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕਰੇਗਾ।
ਜੀ।
ਠੀਕ ਹੈ ਨਾ, ਬਾਕੀ ਜਿੰਨੀ ਕੁ ਸਾਨੂੰ ਕੋਈ ਜਾਣਕਾਰੀ ਮਿਲਦੀ ਹੈ, ਜਿਸ ਤਰ੍ਹਾਂ ਵੀ ਹੋਏ ਲੱਗੇ ਵੇ ਆ, ਅਤੇ ਬਾਕੀ ਚੋਰੀ ਦਾ ਵੀ ਅੰਦਾਜ਼ਾ ਅਸੀਂ ਪ੍ਰੋਪਰ ਬੈਠ ਕੇ ਉਹ ਸਾਡਾ ਕਿ ਕਿੰਨੇ ਕੁ ਦਾ ਸਾਡਾ ਸਮਾਨ ਚੋਰੀ ਹੋਇਆ, ਉਹ ਸਾਰੀ ਜਾਣਕਾਰੀ ਅਸੀਂ ਲਿਖਤੀ ਤੌਰ 'ਤੇ ਪੁਲਿਸ ਨੂੰ, ਹਾਂ, ਉਹ ਲਾਉਣਾ।
ਉਹ ਜੇ ਹਿਸਾਬ ਕਿਤਾਬ ਲਾਉਣਾ ਜੀ। ਸੋ ਕਿਸ ਤਰ੍ਹਾਂ ਮਤਲਬ ਕਿ ਉਹਨਾਂ ਨੇ ਸ਼ਟਰ ਤੋੜਿਆ ਲੱਗਦਾ ਤੁਹਾਨੂੰ?
ਸ਼ਟਰ ਤਾਂ ਜੀ ਦੇਖੋ, ਜਦੋਂ ਅਸੀਂ ਆ ਕੇ ਦੇਖਿਆ, ਇਹ ਸ਼ਟਰ ਬਾਹਰ ਨੂੰ ਸਣੇ ਹੀ ਲੋਕ
ਜੀ।
ਪ੍ਰੋਪਰ ਜਿਹੜੇ ਲੋਕ ਸੀਗੇ ਉਹ ਲੱਗੇ ਹੋਏ ਆ।
ਜੀ।
ਉਹ ਜਿੱਦਾਂ ਕੋਈ ਕਿਸੇ ਚੀਜ਼ ਨਾਲ ਪਾ ਕੇ, ਗੱਡੀ ਨਾਲ ਕਹਿ ਲਓ ਜਾਂ ਕਿੱਦਾਂ, ਉਹਨਾਂ ਨੇ ਕੋਈ ਜੈਕ ਲਾ ਕੇ ਉਹ ਸਣੇ ਲੋਕ ਕੁੰਡੀਆਂ ਬਾਹਰ ਖਿੱਚੇ ਹੋਏ ਸੀ ਸ਼ਟਰ। ਉਹ ਹਾਂ ਜਿੰਦੇ ਉਹਦੇ ਹੇਠਾਂ ਨੂੰ ਲੰਘ ਕੇ ਅੰਦਰੋਂ ਫਿਰ ਸ਼ੀਸ਼ੇ ਵਾਲਾ ਦਰਵਾਜ਼ਾ ਸੀਗਾ, ਉਹਦੀ ਮਤਲਬ ਫਰੇਮ ਕੱਢ ਕੇ ਉਹ ਅੰਦਰੋਂ ਨੂੰ ਮਤਲਬ ਜਿੰਨਾ ਵੀ ਸਮਾਨ ਸੀ ਉਹਨਾਂ ਨੇ ਫਿਰ ਅੰਦਰ ਨੂੰ, ਉਹ ਕੈਮਰੇ ਵਿੱਚ ਵੀ ਦਿਖ ਰਹੇ ਆ, ਲੇਕਿਨ ਉਹਨਾਂ ਦੀ ਪੂਰੀ ਸ਼ਕਲਾਂ ਨਹੀਂ ਦਿਖ ਰਹੀਆਂ।
ਜਿੰਦੇ ਤੋੜ ਤੇ ਮਤਲਬ ਜੀ। ਹਾਂਜੀ।
ਉਹ ਸਮਾਨ ਅੰਦਰੋਂ ਫੜਾ ਰਹੇ ਬੰਦੇ ਅਤੇ ਮਗਰੋਂ ਫਿਰ ਉਹ ਟੈਂਪੂ ਥਰੀ ਵੀਲਰ ਉਹਨਾਂ ਦਾ ਆਉਂਦਾ, ਕੋਈ ਗੱਡੀ ਆਉਂਦੀ ਆ, ਉਹਦੇ 'ਚ ਲੱਦਦੇ ਆ।
ਜੀ। ਜੀ।
ਉਹਦੇ ਕੋਲ ਲਾਈਟਾਂ ਕਰਕੇ, ਧੁੰਦ ਹੋਣ ਕਰਕੇ ਉਹ ਕਲੀਅਰ ਪਤਾ ਨਹੀਂ ਲੱਗ ਰਿਹਾ, ਪਤਾ ਨਹੀਂ ਲੱਗ ਰਿਹਾ।
ਪਤਾ ਨਹੀਂ ਲੱਗ ਰਿਹਾ ਜੀ।
ਬਾਕੀ ਜਿੱਦਾਂ ਵੀ ਹੁਣ ਦੇਖੋ ਤਾਂ ਹੁਣ ਸਾਡੇ ਤਾਂ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਉਹਦਾ ਮਤਲਬ ਦੇਖੋ ਇਹ ਅੱਜ ਸਾਡੇ ਨਾਲ ਹੋਈ ਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਹੈ। ਪਹਿਲਾਂ ਹੁੰਦੀਆਂ ਵੀ ਆ, ਪਹਿਲਾਂ ਹੋ ਵੀ ਰਹੀਆਂ, ਹਰ ਰੋਜ਼ ਹੋ ਰਹੀਆਂ।
ਬਿਲਕੁਲ, ਹੁੰਦੀਆਂ ਵੀ ਨੇ। ਜੀ।
ਇਹਨਾਂ ਤੋਂ ਮੰਗ ਆ ਵੀ ਇਹਨਾਂ ਪਰ ਕਾਬੂ, ਇਹਨਾਂ ਨੂੰ ਨੱਥ ਪਾਈ ਜਾਵੇ, ਜੋ ਵੀ ਇਹ ਮਤਲਬ ਅਨਸਰ ਹੈ, ਠੀਕ ਆ ਨਾ।
ਹਾਂਜੀ,
ਹੁਣ ਮਤਲਬ ਜੀ 24 ਘੰਟੇ ਤਾਂ ਅਸੀਂ ਰਾਖੀ ਨਹੀਂ ਬੈਠ ਸਕਦੇ ਜੀ ਦੁਕਾਨ ਦੀ, ਠੀਕ ਹੈ ਜੀ।
ਬਿਲਕੁਲ ਜੀ।
ਵੀ ਜਿੰਨਾ ਕੁ ਅਸੀਂ ਕਰ ਸਕਦੇ ਅਸੀਂ ਆਪਣੇ ਵੱਲੋਂ ਵੀ ਪੂਰਾ ਉਹ ਕਰਾਂਗੇ ਅਤੇ ਇਹੀ ਕਹਿ ਸਕਦੇ ਹਾਂ।
ਬਾਕੀ ਪ੍ਰਸ਼ਾਸਨ ਦੇ ਨਾਲ। ਹਾਂਜੀ ਹਾਂਜੀ
ਹਾਂ, ਉਹਦੇ 'ਚ ਨੁਕਸਾਨ ਹੋਇਆ ਉਹਦਾ ਹੁਣ ਦੇਖੋ ਤਾਂ ਸਾਡੀ ਮੰਗ ਆ ਵੀ ਉਹਨਾਂ ਨੂੰ ਜੋ ਵੀ ਹੈ, ਜਿਸ ਤਰ੍ਹਾਂ ਵੀ ਹੈ, ਪੁਲਿਸ ਪ੍ਰਸ਼ਾਸਨ ਆਪਣਾ ਉਹਨਾਂ ਨੂੰ ਲੱਭ ਕੇ ਉਹਨਾਂ ਨੂੰ ਕਾਬੂ ਕਰੇ।
ਇਸ ਤਰ੍ਹਾਂ ਮੋਸਟਲੀ ਤਕਰੀਬਨ 1 ਤੋਂ 3 ਵਜੇ ਤੱਕ ਦੇ ਵਿੱਚ ਵਿੱਚ ਚੋਰੀ ਹੁੰਦੀ ਮੋਸਟਲੀ ਦੇਖਿਆ ਜਾਵੇ ਆਪਾਂ।
ਜੀ।
ਪ੍ਰਸ਼ਾਸਨ ਨੂੰ ਵੀ ਚਾਹੀਦਾ ਉਸ ਟਾਈਮ ਥੋੜ੍ਹੀ ਜਿਹੀ ਗਸ਼ਤ ਵਧਾਵੇ, ਹੈ ਨਾ।
ਜੀ।
ਹਾਂ, ਤਕਰੀਬਨ ਜਿੰਨੀਆਂ ਚੋਰੀਆਂ ਹੁੰਦੀਆਂ ਲਗਭਗ 2-3 ਵਜੇ ਦੇ ਤਕਰੀਬਨ ਇਸ ਤਰ੍ਹਾਂ। ਅੱਜ ਜਿਹੜੀ ਇੱਥੇ ਵੀ ਹੋਈ, ਉਹ ਵੀ ਤਕਰੀਬਨ 1:45 ਵਜੇ ਤੋਂ ਬਾਅਦ ਬਾਅਦ ਹੋਈ ਆ।
ਜੀ।
ਆਟੋ ਮੋਰਿੰਡੇ ਰੋਡ ਤੋਂ ਆਉਂਦਾ, ਇੱਥੇ DHIMAN ਵਾਲੇ ਹੈਗੇ ਨੇ, ਉਹਨਾਂ ਦੇ ਸਾਹਮਣੇ ਤੋਂ ਟਰਨ ਕਰਦਾ, ਸਾਹਮਣੇ ਇੱਥੇ ਆਟੋ ਰੋਕਦੇ, ਉਹਦੇ 'ਚ ਸਮਾਨ ਲੱਦਦੇ ਦਿਖਦੇ ਆ।
ਹਾਂਜੀ
ਥੋੜ੍ਹਾ ਜਿਹਾ ਧੁੰਦ ਕਰਕੇ ਨਹੀਂ ਕਲੀਅਰ ਪਤਾ ਲੱਗ ਰਿਹਾ।
ਜੀ।
ਪ੍ਰਸ਼ਾਸਨ ਨੂੰ ਸਾਡੀ ਇਹੀ ਬੇਨਤੀ ਹੈ ਵੀ ਜਦੋਂ ਉਹਨਾਂ ਨੂੰ ਪਤਾ ਹੈ ਵੀ ਇੰਨੇ ਦੇ ਦਰਮਿਆਨ ਹਰ ਰੋਜ਼ ਚੋਰੀਆਂ ਹੋ ਰਹੀਆਂ, ਉਸ ਟਾਈਮ ਥੋੜ੍ਹੀ ਜਿਹੀ ਗਸ਼ਤ ਵਧਾ ਦਿੱਤੀ ਜਾਵੇ।
ਜੀ।
ਸਾਡੀ ਤਾਂ ਪ੍ਰਸ਼ਾਸਨ ਅੱਗੇ ਇਹੀ ਪੁਰਜ਼ੋਰ ਬੇਨਤੀ ਹੈ ਸਾਡੀ ਵੀ ਉਸ ਟਾਈਮ ਥੋੜ੍ਹੀ ਜਿਹੀ ਗਸ਼ਤ ਵਧਾ ਦਿੱਤੀ ਜਾਵੇ ਤਾਂ ਕਿ ਪਤਾ ਲੱਗ ਸਕੇ।
ਜੀ। ਹਾਂਜੀ ਹਾਂਜੀ। ਸੋ ਲਗਭਗ ਚੋਰੀਆਂ ਦਾ ਸਿਲਸਿਲਾ ਵੱਧਦਾ ਜਾ ਰਿਹਾ ਜੀ, ਹੈ ਨਾ ਜੀ?
ਹਾਂ, ਹਰ ਰੋਜ਼ ਵਾਧਾ ਜਾ ਰਿਹਾ ਕੁਰਾਲੀ 'ਚ, ਹਰ ਰੋਜ਼ ਨਵੀਂ ਨਵੀਂ ਨਿਊਜ਼ ਆ ਰਹੀ, ਹਰ ਰੋਜ਼ ਕੁਰਾਲੀ ਤੋਂ ਨਵੀਂ ਨਵੀਂ ਨਿਊਜ਼ ਆ ਰਹੀ ਹੈ।
ਜੀ।
ਹਾਂ, ਪ੍ਰਸ਼ਾਸਨ ਅੱਗੇ ਇਹ ਵੀ ਇਹਨਾਂ ਤੋਂ ਥੋੜ੍ਹੀ ਜਿਹੀ ਨੱਥ ਪਾਈ ਜਾਵੇ, ਠੀਕ ਹੈ ਨਾ ਜੀ। ਹਰੇਕ ਕੋਈ ਬੰਦਾ ਇਹਨਾਂ ਤੋਂ ਡਰਦਾ ਵੀ, ਭੈ ਵੀ ਖਾਂਦਾ, ਜੇ ਕੋਈ ਦੇਖ ਵੀ ਲੈਂਦਾ ਉਹ ਵਿਚਾਰਾ ਨਹੀਂ ਕਰਦਾ, ਇਹਨਾਂ 'ਤੇ ਕਾਰਵਾਈ ਕੋਈ ਕਰ ਨਹੀਂ ਸਕਦਾ ਹੈਗਾ।
ਜੀ।
ਪ੍ਰਸ਼ਾਸਨ ਅੱਗੇ ਇਹ ਵੀ ਥੋੜ੍ਹਾ ਜਿਹਾ ਤੁਸੀਂ ਉਸ ਟਾਈਮ ਗਸ਼ਤ ਵਧਾ ਕੇ ਇਹਨਾਂ 'ਤੇ ਨੱਥ ਪਾਓ।
ਜੀ।
Thank you.
ਅੰਦਾਜ਼ਾ ਮਤਲਬ ਕਿ ਜਿਹੜਾ ਤੁਹਾਡੇ ਕੋਲ ਸਮਾਨ ਹੈ, ਇਹ ਕੀ ਕੀ ਹੁੰਦਾ ਤੇ ਕੀ ਕੀ ਲੈ ਗਏ?
ਸਾਡਾ ਜਿਹੜਾ ਸਮਾਨ ਹੈ ਜੀ, ਸਾਡੇ ਕੋਲ ਜਿਹੜਾ ਸਾਡਾ ਕੰਮ ਆ ਉਹ ਸਮਰਸੀਬਲ ਮੋਟਰਾਂ ਦਾ ਕੰਮ ਆ।
ਜੀ।
ਉਹਦੇ ਵੀ ਸਾਡੇ ਕੋਲ ਤਕਰੀਬਨ ਸਮਰਸੀਬਲ ਮੋਟਰਾਂ ਦਾ ਸਾਰਾ ਹੀ ਸਮਾਨ ਹੁੰਦਾ। ਜਿੱਦਾਂ ਕੋਈ ਪੰਪਾਂ 'ਤੇ ਬੁਸ਼ ਵਗੈਰਾ ਹੈਗੇ ਆ, ਕੇਬਲਾਂ ਹੈਗੀਆਂ, ਸਟਾਰਟਰ ਹੈਗੇ ਆ, ਸਮਰਸੀਬਲ ਮੋਟਰਾਂ ਸਿੰਗਲ ਫੇਸ ਦੀਆਂ। ਅਤੇ ਬਾਕੀ ਲਗਭਗ ਉਹ ਜਿਹੜੇ ਜ਼ਿਆਦਾ ਜ਼ਿਆਦਾ ਕੀਮਤੀ ਸਮਾਨ ਸੀਗਾ, ਜਿੱਦਾਂ ਸਾਡਾ ਕੇਬਲਾਂ ਸੀਗੀਆਂ ਵੱਡੀਆਂ ਮੋਟਰਾਂ, ਜਿੱਦਾਂ 20 ਹਾਰਸ ਪਾਵਰ, 25 ਹਾਰਸ ਪਾਵਰ ਦੀ ਮੋਟਰਾਂ ਨੂੰ ਕੇਬਲ ਪੈਂਦੀ ਆ, ਉਹ ਕੇਬਲ ਦੇ ਰੋਲ ਜਿਹੜੇ ਹੈਗੇ ਸੀਗੇ ਸਾਡੇ ਤਿੰਨ, ਲਗਭਗ ਕੋਈ ਲੱਖ 1.5 ਲੱਖ ਰੁਪਏ ਦੇ ਕਰੀਬ ਦੇ।
ਜੀ। ਜੀ। ਜੀ।
ਅਤੇ ਬਾਕੀ ਗਨ ਮੈਟਲ ਦਾ ਸਮਾਨ ਜਿਹੜਾ, ਹਾਂ, ਉਹ ਜਿਹੜੇ ਉਹ ਸਮਾਨ ਹੀ ਉਹ ਮਤਲਬ ਜਿੱਦਾਂ ਕਿਸੇ ਭੇਤੀ ਬੰਦੇ ਦਾ ਕੰਮ ਆ ਵੀ ਉਹਨੂੰ ਪਤਾ ਹੀ ਆ ਵੀ ਇਹੀ ਸਮਾਨ ਹੈਗਾ, ਬਾਕੀ ਹੋਰ ਸਮਾਨ ਪਿਆ, ਮੋਟਰਾਂ, ਸਟਾਰਟਰ ਵਗੈਰਾ ਛੋਟਾ, ਹੋਰ ਰਬੜ ਦੇ ਬੂਸ਼ ਵਗੈਰਾ ਜਿਹੜੇ ਹੈਗੇ ਆ, ਲੋਹੇ ਦੀਆਂ SS ਦੀਆਂ ਸਲੀਵਜ਼ ਵਗੈਰਾ, ਉਹਨਾਂ ਨੂੰ ਬਿਲਕੁਲ ਹੱਥ ਨਹੀਂ ਲਗਾਇਆ।
ਅੱਛਾ ਜੀ, ਉਹ ਕਾਫੀ ਕੋਸਟਲੀ ਹੋਣਾ। ਹੂੰ।
ਉਹ ਸਮਾਨ ਹੀ ਉਹਨਾਂ ਨੇ ਉਹ ਚੁੱਕਿਆ ਜਿਹੜਾ ਕੋਸਟ ਦੀ ਸੀਗਾ।
ਜੀ।
ਤੇ ਉਹਦੇ ਵਿੱਚ ਬਾਕੀ 11, 11,500 ਰੁਪਇਆ ਗੱਲੇ ਵਿੱਚ ਸੀਗਾ।
ਜੀ, ਗੱਲਾ ਪੱਟਿਆ ਤਾਂ ਖੁੱਲ੍ਹਾ ਹੀ?
ਨਹੀਂ, ਉਹ ਖੁੱਲ੍ਹਾ ਨਹੀਂ, ਮਤਲਬ ਉਹਦੀ ਚਾਬੀ ਸੀ ਹੇਠਾਂ ਜੀ, ਉਹ ਚਾਬੀ ਖੋਲ੍ਹ ਕੇ ਚਾਬੀ ਕਾਊਂਟਰ ਤੇ ਪਈ ਸੀ।
ਖੁੱਲ੍ਹਾ ਹੀ ਹੁੰਦਾ। ਓਕੇ ਜੀ।
ਫੋਲਾ ਫਾਲੀ ਕੀਤੀ ਹੋਈ ਆ। ਬਾਕੀ ਜਾਣੀ ਚਲੋ ਇੰਨਾ ਕਿ ਸਾਡਾ ਵੀ ਉਹ ਕੋਈ ਬਿੱਲ ਬੁੱਕਾਂ, ਜਿਹੜੇ ਹੋਰ ਸਾਡੇ ਕੋਈ ਬਿੱਲ ਸੀਗੇ, ਕਾਗਜ਼ ਸੀਗੇ ਸਾਡਾ, ਉਹ ਨਹੀਂ ਕੋਈ ਮਤਲਬ ਸਾਨੂੰ ਇੰਨਾ ਵੀ ਬਹੁਤ ਉਹ ਹੈਗਾ।
ਜੀ। ਜੀ।
ਤੇ ਸਮਾਨ ਤਾਂ ਸਾਡਾ ਹੋ ਗਿਆ, ਬਾਕੀ ਉਹ ਬੈਠ ਕੇ ਲਾਵਾਂਗੇ ਆਪਾਂ ਹੁਣ ਹਿਸਾਬ ਕਿਤਾਬ, ਠੀਕ ਹੈ ਨਾ ਜੀ?
ਸੋ ਕਿਸੇ ਤੇ ਕੋਈ ਤੁਹਾਨੂੰ ਕੋਈ ਸ਼ੱਕ ਵਗੈਰਾ ਤਾਂ ਨਹੀਂ?
ਨਹੀਂ, ਸ਼ੱਕ ਤਾਂ ਦੇਖੋ, ਇੱਦਾਂ ਹੁਣ ਅਸੀਂ ਕਿਸੇ ਕਿੱਦਾਂ ਸ਼ੱਕ ਹੈ ਨਾ, ਸ਼ੱਕ ਸਾਡੇ ਕੋਲ ਹੁਣ ਉਹ ਦੁਕਾਨਦਾਰੀ ਆ, ਦੁਕਾਨਦਾਰੀ ਸਾਡੇ ਕੋਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨਾ ਆਉਂਦੇ ਬੰਦੇ ਹੈ ਨਾ, ਕਿਸੇ ਬਾਰੇ ਕਿੱਦਾਂ ਕਹਿ ਸਕਦਾ ਹੈ ਨਾ। ਤੇ ਬਾਕੀ ਉਹ ਦੇਖੋ, ਜਿਹੜੀ ਫੁਟੇਜ ਵਗੈਰਾ ਹੁਣ ਨਿਕਲਦੀ ਕੈਮਰੇ ਚੋਂ, ਉਹਦਾ ਕੋਈ ਸਾਨੂੰ ਲੱਗਿਆ ਸੁਰਾਗ ਕੋਈ, ਉਹ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੇਵਾਂਗੇ।
ਜੀ।
ਠੀਕ ਹੈ ਨਾ, ਔਰ ਪੁਲਿਸ ਪ੍ਰਸ਼ਾਸਨ ਆਪਣਾ ਕਾਰਵਾਈ ਕਰੇਗਾ, ਫਿਰ ਅਸੀਂ ਉੱਥੇ ਜਾ ਕੇ ਉਹਨਾਂ ਨੂੰ ਕੰਪਲੇਂਟ ਕਰਾਂਗੇ। ਠੀਕ ਹੈ ਨਾ, ਸ਼ੱਕ ਦੇ ਆਧਾਰ 'ਤੇ ਤਾਂ ਅਸੀਂ ਕਿਸੇ ਨੂੰ ਨਹੀਂ।
ਬਿਲਕੁਲ।
ਹਾਂ, ਕਿ ਸਾਡੇ ਕੋਲ ਕਿਹੜਾ ਇੱਦਾਂ ਦਾ ਹੈ ਨਹੀਂ ਜੀ ਵੀ ਆਹ ਬੰਦੇ ਨੇ ਕਿਸੇ ਨੇ ਵੀ ਆਉਣਾ, ਸਾਡੇ ਕੋਲ ਤਾਂ ਕਸਟਮਰ ਆਉਂਦਾ।
ਜੀ।
ਸਾਡੇ ਵਾਸਤੇ ਤਾਂ ਉਹ ਗਾਹਕ ਆ ਜੀ, ਪਰ ਉਹ ਹੁਣ ਕਿਸੇ ਬਾਰੇ ਗਾਹਕ ਦੇ ਮਨ ਵਿੱਚ ਕਿਸੇ ਕੀ ਆ, ਉਹਦੇ ਬਾਰੇ ਨਹੀਂ ਆਪਾਂ ਕਹਿ ਸਕਦੇ। ਪਰ ਇਹ ਆ ਵੀ ਚਲੋ ਫਿਰ ਵੀ ਇੱਕ ਇਹ ਆ ਵੀ ਸਭ ਤੋਂ ਵੱਡੀ ਸਾਨੂੰ ਸਾਡਾ ਹੈਰਾਨੀ ਇਸ ਗੱਲ ਦੀ ਆ, ਇੱਕ ਮੇਨ ਰੋਡ ਦੇ ਉੱਤੇ, ਜਿੱਥੇ ਮਤਲਬ 24 ਘੰਟੇ ਚਹਿਲ ਪਹਿਲ ਰਹਿੰਦੀ ਆ, ਆਉਂਦੇ ਜਾਂਦੇ ਰਹਿੰਦੇ ਆ, ਵੀ ਉਸ ਜਗ੍ਹਾ ਤੇ ਸਾਲੇ ਇੱਦਾਂ ਹੋਣਾ ਤਾਂ ਉਹਦੇ ਵਿੱਚ ਮਤਲਬ ਅਸੀਂ ਆਮ ਜਿਹੜੀਆਂ ਹੈਗਾ ਉਹ ਤਾਂ ਕਿੱਦਾਂ ਬਾਹਰ ਹੈਗੇ ਆ।
ਹਾਂਜੀ। ਹਾਂਜੀ, ਹਾਂਜੀ। ਜ਼ਿਆਦਾਤਰ ਉਹ ਧੁੰਦ ਦਾ ਵੀ ਫਾਇਦਾ ਲੈ ਗਏ।
ਹਾਂ, ਜ਼ਿਆਦਾ ਇਹ ਵੀ ਕਹਿ ਸਕਦੇ ਆਪਾਂ, ਧੁੰਦ ਦਾ ਕਹਿ ਲਓ, ਠੰਡ ਦਾ ਮੌਸਮ ਆ, ਕੋਈ ਘਰ ਤੋਂ ਬਾਹਰ ਵੀ ਨਹੀਂ ਨਿਕਲਦਾ। ਜੇ ਕੋਈ ਨਾ ਚਲੋ ਕੋਈ ਆਂਢ ਗੁਆਂਢ ਵਿੱਚ ਕਈ ਵਾਰ ਖੜਕਾ ਖੁੜਕਾ ਸੁਣ ਕੇ ਜਾਂ ਜਿੱਦਾਂ ਸ਼ਟਰ ਤੋੜਿਆ ਉਹਨਾਂ ਨੇ, ਤਾਂ ਉਹਦੀ ਆਵਾਜ਼ ਤਾਂ ਖੜਕਾ ਤਾਂ ਹੋਇਆ ਹੀ ਹੋਏਗਾ।
ਹਾਂਜੀ। ਜੀ।
ਪਰ ਉਹ ਇੰਨੀ ਠੰਡ ਵਿੱਚ ਨਹੀਂ ਅਗਲਾ ਕੋਈ ਬਹੁਤਾ ਧਿਆਨ ਕਰਦਾ, ਇਸ ਕਰਕੇ ਉਹਦਾ ਨਜਾਇਜ਼ ਫਾਇਦਾ ਉਹਨਾਂ ਨੇ ਉਠਾਇਆ। ਪਰ ਸਾਡੀ ਵਾਰ-ਵਾਰ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਇਹਨੂੰ ਨੱਥ ਪਾਈ ਜਾਵੇ, ਥੋੜ੍ਹੀ ਗਸ਼ਤ ਵਧਾਈ ਜਾਵੇ, ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ। ਠੀਕ ਹੈ ਜੀ। ਨੁਕਸਾਨ ਆ, ਨੁਕਸਾਨ ਉਹ ਅਸੀਂ ਦੇਖਾਂਗੇ ਸਾਡਾ ਕਿੰਨਾ ਨੁਕਸਾਨ, ਤਾਂ ਹੁਣ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਹੈਗਾ ਹੀ ਆ, ਉਹ ਲੱਖਾਂ 'ਚ ਹੀ ਜਾਂਦੀ ਆ, ਕੋਈ ਹਜ਼ਾਰਾਂ ਵਾਲੀ ਤਾਂ ਕੋਈ ਗੱਲ ਹੈ ਨਹੀਂ। ਚਲੋ, ਬਾਕੀ ਕੋਸ਼ਿਸ਼ ਕਰਾਂਗੇ ਜਿੱਦਾਂ ਵੀ ਹੋਏ।
ਠੀਕ ਹੈ। ਸੋ ਤੁਸੀਂ ਸੁਣੀ ਹੈ ਜਾਣਕਾਰੀ ਕਿ ਕਾਫੀ ਇਹਨਾਂ ਦਾ ਨੁਕਸਾਨ ਹੋਇਆ। ਇਹ ਬਿਲਕੁਲ ਮੇਨ ਰੋਡ ਹੈ, ਮੋਰਿੰਡਾ ਰੋਡ ਕੁਰਾਲੀ। ਸੋ ਆਵਾਜਾਈ ਵੀ ਇੱਥੇ ਤਕਰੀਬਨ 24 ਘੰਟੇ ਰਹਿੰਦੀ ਹੈ। ਸੋ ਹੋ ਸਕਦਾ ਵੀ ਧੁੰਦ ਦੇ ਕਾਰਨ ਇਹ ਵਾਕਾ ਹੋਇਆ ਹੋਵੇ, ਨਾ ਕਿਸੇ ਨੂੰ ਪਤਾ ਲੱਗਿਆ ਹੋਵੇ। ਸੋ ਤੁਸੀਂ ਦੇਖੀ ਹੈ ਪੂਰੀ ਜਾਣਕਾਰੀ।